ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਨੌਂ ਅੱਠ ਸੱਤ ਸੱਤ ਨੌਂ ਅੱਠ ਅੱਠ ਚਾਰ ਛੇ ਛ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਟਰੈਕਟਰ ਮੇਲਾ ਚੈਨਲ 'ਚ। ਅੱਜ ਅਸੀਂ ਲੈ ਕੇ ਆਏ ਹਾਂ ਜੀ ਸਾਢੇ ਪੰਜ ਕਿੱਲੇ ਜ਼ਮੀਨ ਵਿਕਾਊ ਆ, ਟਰਾਂਸਫਾਰਮ ਵਾਲੇ ਪਾਸੇ ਚਾਰ ਕਿੱਲੇ ਤੇ ਡੇਢ ਕਿੱਲਾ ਪਹੀ ਦੇ ਦੂਜੇ ਪਾਸੇ। ਪੱਚੀ ਪਾਵਰ ਦਾ ਮੋਟਰ ਕਨੈਕਸ਼ਨ ਲੱਗਿਆ ਜੀ, ਨਰਮੇ ਵਾਲਾ ਵਾਹਣ ਹੈ, ਤਕਸੀਮ ਤੱਕ ਹੈ। ਠੇਕਾ ਚਾਲੀ ਪੰਤਾਲੀ ਹਜ਼ਾਰ ਆਉਂਦਾ ਹੈ। ਨੌ ਸੌ ਫੁੱਟ ਵਾਲਾ ਬੋਰ, ਵਧੀਆ ਪਾਣੀ, ਪੰਜਾਹ ਮਣ ਕਣਕ ਹੋਈ ਹੈ ਜੀ। ਅਠਾਰਾਂ ਫੁੱਟ ਰਸਤੇ ਦਾ ਫਰੰਟ, ਬੋਹੇ ਤੋਂ ਚਾਰ ਕਿਲੋਮੀਟਰ ਪਿੰਡ ਮਲ ਸਿੰਘ ਵਾਲਾ ਬੁਢਲਾਡਾ, ਪਿੰਡ ਤੋਂ ਦਸ ਕਿਲੋਮੀਟਰ ਦੂਰ ਨੇੜੇ ਪਿੰਡ ਦਾ ਸਟੇਡੀਅਮ। ਰੇਟ ਹੈ ਜੀ ਛੱਬੀ ਲੱਖ ਰੁਪਏ ਕਿੱਲੇ ਦਾ, ਬਾਕੀ ਮਾਨਤਾਨ ਮੌਕੇ ਤੇ ਹੋ ਜੂਗਾ। ਭੱਠੇ ਵਾਲੀ ਮਿੱਟੀ ਵਾਲਾ ਵਾਹਣ ਹੈ, ਭੱਠੇ ਵਾਲੀ ਮਿੱਟੀ ਵਾਲਾ ਵਾਹਣ ਹੈ ਜੀ। ਛਿਆਨਵੇਂ ਸੱਤ ਸੌ ਅਠਾਰਾਂ ਪੰਤਾਲੀ ਜ਼ੀਰੋ ਇੱਕੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਾਢੇ ਪੰਜ ਕਿੱਲੇ ਜ਼ਮੀਨ ਹੈ ਜਿਹੜੀ ਖਰੀਦ ਸਕਦੇ ਹੋ। ਮਹਿੰਦਰਾ ਪੰਜ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ। ਮਹਿੰਦਰਾ ਪੰਜ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਸੋਲਾਂ ਮਾਡਲ, ਹਰਿਆਣਾ ਨੰਬਰ ਹੈ ਜੀ, ਸੰਤਾਲੀ ਸੌ ਘੰਟਾ ਚੱਲਿਆ, ਏਰੀਆ ਹਨੂੰਮਾਨਗੜ੍ਹ ਰਾਜਸਥਾਨ। ਰੇਟ ਦੀ ਗੱਲ ਕਰੀਏ ਤਾਂ ਚਾਰ ਲੱਖ ਦਸ ਹਜ਼ਾਰ, ਚਾਰ ਲੱਖ ਦਸ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਦੋ ਹਜ਼ਾਰ ਸੋਲਾਂ ਮਾਡਲ ਹੈ। ਸਤਾਨਵੇਂ ਅੱਠ ਸੌ ਚੌਵੀ ਦਸ ਪੰਜ ਸੌ ਚੌਦਾਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਹਿੰਦਰਾ ਪੰਜ ਸੌ ਪਚਵੰਜਾ ਟਰੈਕਟਰ ਦੋ ਹਜ਼ਾਰ ਸੋਲਾਂ ਮਾਡਲ ਨੂੰ ਚਾਰ ਲੱਖ ਦਸ ਹਜ਼ਾਰ ਚ ਖਰੀਦ ਸਕਦੇ ਹੋ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਸੋਲਾਂ ਮਾਡਲ, ਏਰੀਆ ਮਾਨਸਾ। ਰੇਟ ਹੈਗਾ ਜੀ ਚਾਰ ਲੱਖ ਪੱਚੀ ਹਜ਼ਾਰ, ਚਾਰ ਲੱਖ ਪੱਚੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਅਠਾਨਵੇਂ ਸੱਤ ਸੌ ਅੱਸੀ ਛਿਹੱਤਰ ਜ਼ੀਰੋ ਛਿਆਹਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਦੋ ਹਜ਼ਾਰ ਸੋਲਾਂ ਮਾਡਲ ਚਾਰ ਲੱਖ ਪੱਚੀ ਹਜ਼ਾਰ ਚ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਤਵੀਆਂ ਵਿਕਾਊ ਨੇ ਜੀ, ਅੱਠ ਬਾਏ ਅੱਠ ਦੀਆਂ, ਤਵੇ ਹੈਗੇ ਨੇ ਤੇਈ ਇੰਚ, ਰੇਟ ਹੈ ਜੀ ਛਿਆਲੀ ਹਜ਼ਾਰ, ਏਰੀਆ ਜੀ ਕਰਨਾਲ। ਕੰਡੀਸ਼ਨ ਜਮਾ ਓਕੇ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਫੁੱਲ ਹੈਵੀ ਨੇ ਜੀ, ਤੇਈ ਇੰਚ ਤਵੇ ਨੇ, ਅੱਠ ਬਾਏ ਅੱਠ ਦੀਆਂ ਤਵੀਆਂ ਵਿਕਾਊ ਨੇ ਛਿਆਲੀ ਹਜ਼ਾਰ ਚ। ਏਰੀਆ ਹੈਗਾ ਜੀ ਕਰਨਾਲ। ਬਾਕੀ ਮਾਲਕ ਵੀਰ ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਉਸ ਨੰਬਰ ਤੇ ਕਾਲ ਕਰ ਸਕਦੇ ਹੋ। ਸਤਾਨਵੇਂ ਦੋ ਸੌ ਬਾਨਵੇਂ ਸੱਤਰ ਚਾਰ ਸੌ ਇਕਵੰਜਾ ਇਸ ਨੰਬਰ ਤੇ ਫੋਨ ਕਰਕੇ ਅੱਠ ਬਾਏ ਅੱਠ ਦੀਆਂ ਤਵੀਆਂ ਨੇ ਜਿਹੜੀ ਤੁਸੀਂ ਛਿਆਲੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਕਰਤਾਰ ਕੰਬਾਈਨ ਵਿਕਾਊ ਹੈ ਜੀ, ਕਰਤਾਰ ਕੰਬਾਈਨ ਵਿਕਾਊ ਆ ਜੀ, ਦੋ ਹਜ਼ਾਰ ਇੱਕੀ ਮਾਡਲ, ਲੋਕਲ ਚੱਲੀ ਹੈ ਜੀ। ਰੇਟ ਰੱਖੇ ਗਿਆ ਉੱਨੀ ਲੱਖ ਪੈਂਤੀ ਹਜ਼ਾਰ। ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਜੀ। ਏਰੀਆ Talwandi Sabo, Talwandi Sabo ਏਰੀਆ ਜੀ। ਕਰਤਾਰ ਕੰਬਾਈਨ ਵਿਕਾਊ ਆ, ਦੋ ਹਜ਼ਾਰ ਇੱਕੀ ਮਾਡਲ, ਉੱਨੀ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਏਰੀਆ ਤਲਵੰਡੀ ਸਾਬੋ, ਲੋਕਲ ਚੱਲੀ ਹੈ। ਚੁਰਾਨਵੇਂ ਛੇ ਸੌ ਅਠੱਤੀ ਚਾਲੀ ਨੌ ਸੌ ਇੱਕੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕੰਬਾਈਨ ਹੈ ਜਿਹੜੀ ਖਰੀਦ ਸਕਦੇ ਹੋ। ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਲਿਓ। ਸਵਰਾਜ ਸੱਤ ਸੌ ਚੁਤਾਲੀ ਟਰੈਕਟਰ ਵਿਕਾਊ ਆ ਜੀ, ਦੋ ਹਜ਼ਾਰ ਇੱਕ ਮਾਡਲ, ਪੰਜਾਬ ਨੰਬਰ, ਰੇਟ ਰੱਖਿਆ ਗਿਆ ਜੀ ਦੋ ਲੱਖ ਪੰਤਾਲੀ ਹਜ਼ਾਰ, ਦੋ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਏਰੀਆ ਸੰਗਰੂਰ ਹੈ ਜੀ। ਬਾਕੀ ਇੰਜਣ ਗੇਅਰ ਦਾ ਓਕੇ ਹੈ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ ਜੀ। ਵਧੀਆ ਛਤਰੀ ਵਗੈਰਾ ਲੱਗੇ, ਟਾਇਰਾਂ ਦੀ ਕੰਡੀਸ਼ਨ ਵਧੀਆ ਜੀ। ਨੜਿਨਵੇਂ ਅੱਠ ਸੌ ਬਿਆਸੀ ਚੁਤਾਲੀ ਅੱਠ ਸੌ ਸੱਤਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ ਸੱਤ ਸੌ ਚੁਤਾਲੀ ਟਰੈਕਟਰ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਸਤਾਰਾਂ ਮਾਡਲ, ਏਰੀਆ ਮਲੋਟ ਹੈ ਜੀ। ਮਾਲਕ ਵੀਰ ਦਾ ਕਹਿਣਾ ਕਿ ਤੁਸੀਂ ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਕੰਡੀਸ਼ਨ ਬਿਲਕੁਲ ਓਕੇ ਹੈ ਜੀ, ਸਤਾਰਾਂ ਮਾਡਲ ਹੈ। ਰੇਟ ਰੱਖੇ ਗਏ ਜੀ ਚਾਰ ਲੱਖ ਪਚਾਸੀ ਹਜ਼ਾਰ, ਚਾਰ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਬਿਆਸੀ ਅੱਠ ਸੌ ਬਾਹਠ ਤਿੰਨ ਜ਼ੀਰੋ ਚੌਵੀ, ਇਸ ਨੰਬਰ ਤੇ ਫੋਨ ਕਰਕੇ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਦੋ ਹਜ਼ਾਰ ਸਤਾਰਾਂ ਮਾਡਲ ਚਾਰ ਲੱਖ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਸ ਨੂੰ ਖਰੀਦ ਸਕਦੇ ਹੋ। ਜਨਰੇਟਰ ਵਿਕਾਊ ਹੈ ਜੀ, ਜਨਰੇਟਰ ਵਿਕਾਊ ਆ, ਅੜਤਾਲੀ ਕਿਲੋ ਵਾਟ ਦਾ, ਏਰੀਆ ਫਰੀਦਕੋਟ, ਰੇਟ ਹੈ ਜੀ ਪੈਂਹਠ ਹਜ਼ਾਰ, ਪੈਂਹਠ ਹਜ਼ਾਰ ਰੁਪਏ ਰੇਟ ਰੱਖੇ ਗਿਆ। ਅੜਤਾਲੀ ਕਿਲੋ ਵਾਟ ਦਾ ਜਨਰੇਟਰ ਵਿਕਾਊ ਆ ਫਰੀਦਕੋਟ ਏਰੀਆ 'ਚ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਬਾਕੀ ਮਾਲਕ ਵੀਰ ਦੇ ਨਾਲ ਇਸ ਨੰਬਰ ਤੇ ਡੀਲ ਕਰ ਸਕਦੇ ਹੋ। ਨੰਬਰ ਤੁਸੀਂ ਨੋਟ ਕਰ ਲਓ, ਤੁਹਾਡੀ ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ ਜੀ, ਬਾਹਠ ਅੱਠ ਸੌ ਅਠੱਤੀ ਉੱਨੀ ਅੱਠ ਸੌ ਛਿਆਲੀ, ਬਾਹਠ ਅੱਠ ਸੌ ਅਠੱਤੀ ਉੱਨੀ ਅੱਠ ਸੌ ਛਿਆਲੀ। ਇਸ ਨੰਬਰ ਤੇ ਕਾਲ ਕਰਕੇ ਜਨਰੇਟਰ ਅੜਤਾਲੀ ਕਿਲੋ ਵਾਟ ਦਾ ਤੁਸੀਂ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਇਸ ਨੂੰ ਖਰੀਦ ਸਕਦੇ ਹੋ। ਇਹ ਮਾਲਕ ਵੀਰ ਦਾ ਨੰਬਰ ਹੈ ਜੀ, ਨੋਟ ਕਰ ਲਿਓ। ਪੂਰੀ ਟੌਪ ਦੀ ਪੰਜਾਹ ਕਿੱਲੇ ਜ਼ਮੀਨ ਲੈ ਕੇ ਆਏ ਆ ਜੀ, ਦੋ ਮੋਟਰਾਂ, ਇੱਕ ਸਾਲ ਦਾ ਪਾਪੂਲਰ ਲੱਗਿਆ ਹੋਇਆ, ਏਰੀਆ ਪਿੰਡ ਰੱਤੇਵਾਲਾ, ਦੋ ਕਿੱਲੇ ਲਿੰਕ ਰੋਡ ਦਾ ਫਰੰਟ ਹੈ। ਰੇਟ ਹੈ ਸਤਾਈ ਲੱਖ ਰੁਪਇਆ ਕਿੱਲੇ ਦਾ, ਸਤਾਈ ਲੱਖ ਰੁਪਇਆ ਕਿੱਲੇ ਦਾ ਰੇਟ ਹੈ ਜੀ। ਪੰਜਾਹ ਕਿੱਲੇ ਜ਼ਮੀਨ ਵਿਕਾਊ ਆ, ਦੋ ਮੋਟਰਾਂ, ਇੱਕ ਸਾਲ ਦਾ ਪਾਪੂਲਰ ਲੱਗਿਆ ਹੋਇਆ, ਪਿੰਡ ਰੱਤੇਵਾਲ, ਦੋ ਕਿੱਲੇ ਲਿੰਕ ਰੋਡ ਦਾ ਫਰੰਟ ਹੈ ਤੇ ਸਤਾਈ ਲੱਖ ਰੁਪਏ ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ ਜੀ। ਅਠਾਨਵੇਂ ਇੱਕ ਸੌ ਉਨਾਹਠ ਅਠਾਨਵੇਂ ਇੱਕ ਸੌ ਪੰਜਾਹ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪੰਜਾਹ ਕਿੱਲੇ ਜ਼ਮੀਨ ਸਤਾਈ ਲੱਖ ਰੁਪਏ ਨੂੰ ਕਿੱਲਾ ਖਰੀਦ ਸਕਦੇ ਹੋ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਕਿ ਇਹ ਵੀਡੀਓ ਉਹਨਾਂ ਵੀਰਾਂ ਤੱਕ ਜ਼ਰੂਰ ਪਹੁੰਚ ਸਕੇ ਜਿਹੜੇ ਵੀਰ ਜ਼ਮੀਨ ਖਰੀਦਣ ਦੇ ਚਾਹਵਾਨ ਨੇ। ਕਈ ਵੀਰਾਂ ਦੇ ਕਮੈਂਟ ਆਉਂਦੇ ਨੇ, ਸੋ ਵੀਰਾਂ ਨੂੰ ਬੇਨਤੀ ਹੈ ਇਹ ਵੀਡੀਓ ਨੂੰ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। WhatsApp ਗਰੁੱਪਾਂ 'ਚ ਕਰ ਸਕਦੇ ਹੋ, Facebook ਤੇ ਕਰ ਸਕਦੇ ਹੋ, ਜਿੱਥੇ ਵੀ ਤੁਸੀਂ ਹੋ ਸਕੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ।
ਤਾਂ ਵੀਡੀਓ ਕਿਸਾਨ ਵੀਰਾਂ ਤੱਕ ਜ਼ਰੂਰ ਪਹੁੰਚ ਸਕੇ। ਤੇ ਨੰਬਰ ਇੱਕ ਵਾਰੀ ਫੇਰ ਨੋਟ ਕਰ ਲਓ, ਅਠਾਨਵੇਂ ਇੱਕ ਸੌ ਉਨਾਹਠ ਅਠਾਨਵੇਂ ਇੱਕ ਸੌ ਪੰਜਾਹ। ਇਸ ਨੰਬਰ ਤੇ ਫੋਨ ਕਰਕੇ ਪੰਜਾਹ ਕਿੱਲੇ ਜ਼ਮੀਨ ਸਤਾਈ ਲੱਖ ਰੁਪਏ ਨੂੰ ਕਿੱਲਾ ਜ਼ਮੀਨ ਤੁਸੀਂ ਖਰੀਦ ਸਕਦੇ ਹੋ। ਵਿੱਚ ਦੋ ਮੋਟਰਾਂ ਲੱਗੀਆਂ ਹੋਈਆਂ ਨੇ ਜੀ, ਇੱਕ ਸਾਲ ਦਾ ਪਾਪੂਲਰ ਲੱਗਿਆ ਹੋਇਆ। ਏਰੀਆ ਹੈਗਾ ਜੀ ਪਿੰਡ ਰੱਤੇਵਾਲ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ। ਤੇ ਜੇਕਰ ਕੋਈ ਵੀ ਮੇਰਾ ਵੀਰ ਭੈਣ ਕਿਸੇ ਵੀ ਤਰ੍ਹਾਂ ਦੇ ਬਿਜ਼ਨਸ ਦੀ ਜਾਂ ਕੋਈ ਕਿੱਤੇ ਕਾਰੋਬਾਰ ਦੀ ਕਿਸੇ ਵੀ ਤਰ੍ਹਾਂ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ ਤਾਂ WhatsApp number note ਕਰ ਲਓ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਕਰਨਾ ਕੀ ਹੈ, ਪੰਜ ਤੋਂ ਸੱਤ ਫੁੱਟਮਾ ਪ੍ਰੋਪਰ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਕਰਵਾ ਸਕਦੇ ਹੋ। ਤੇ ਇੱਕ ਹੋਰ ਬੇਨਤੀ ਹੈ, ਧਿਆਨ ਨਾਲ ਸੁਣਿਓ ਜੀ, ਕਿ ਇੱਕ ਵਾਰੀ ਐਡ ਲਾਉਣ ਤੋਂ ਬਾਅਦ ਐਡ ਦੁਬਾਰਾ ਡਿਲੀਟ ਨਹੀਂ ਕੀਤੀ ਜਾਊਗੀ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਚੈੱਕ ਕਰਕੇ ਤਿੰਨ ਚਾਰ ਵਾਰੀ ਫੇਰ ਐਡ ਨੂੰ ਭੇਜਣਾ, ਤਾਂ ਕਿ ਐਡ ਲਾਉਣ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਤੁਹਾਡੀ ਹਰ ਇੱਕ ਚੀਜ਼ ਜਲਦੀ ਤੋਂ ਜਲਦੀ ਸੇਲ ਹੋ ਸਕੇ। ਸੋ ਇਸ ਟਾਈਮ ਜਿਹੜੇ ਵੀਰ ਵੀਡੀਓ ਨੂੰ ਵੇਖ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੇ ਜਿਹੜੇ ਵੀਰ ਸੋਹਣੇ ਸੋਹਣੇ ਵਧੀਆ ਵਧੀਆ ਕਮੈਂਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ। ਉਮੀਦ ਹੈ ਜੀ ਤੁਸੀਂ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ। ਸੋ ਵੀਡੀਓ ਨੂੰ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਜਿਹੜੇ ਵੀਰ ਨਵੇਂ ਆਏ ਨੇ। ਤੇ ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ ਜੀ, ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।